ਅੱਜ ਤੁਹਾਡੇ ਵਾਸਤੇ ਦੋਸਤੋ ਆਪਾਂ ਰੀਪਰ ਲੈ ਕੇ ਆਏ ਆ, ਬਹੁਤ ਹੀ ਸਾਫ਼ ਕੰਡੀਸ਼ਨ ਦੇ, ਬਹੁਤ ਹੀ ਘੱਟ ਰੇਟ ਤੇ। ਦੇਖਿਓ ਤੁਸੀਂ, ਐਂਡ ਤੱਕ ਵੀਡੀਓ ਨਾਲ ਬਣੇ ਰਹੋ। ਕੱਲਾ ਕੱਲਾ ਰੀਪਰ ਦੀ ਤੁਹਾਨੂੰ ਕੰਡੀਸ਼ਨ ਦਿਖਾਵਾਂਗੇ, ਨਾਲੇ ਕੱਲੇ ਕੱਲੇ ਦਾ ਤੁਹਾਨੂੰ ਰੇਟ ਦੱਸਾਂਗੇ। ਆਜੋ ਆਪਾਂ ਦਿਖਾਉਣੇ ਆ ਤੁਹਾਨੂੰ ਵਿਸ਼ਵਕਰਮਾ ਦਾ, ਦਿੜਬੇ ਵਾਲਿਆਂ ਦਾ। ਬਹੁਤ ਵੀਰਾਂ ਦੀ ਡਿਮਾਂਡ ਆ ਇਸ ਵਾਰ ਇਹਦੀ, ਬਹੁਤ ਵਧੀਆ ਚੱਲਦਾ, ਬਹੁਤ ਹੀ ਸਾਫ਼ ਕੰਡੀਸ਼ਨ ਦਾ ਰੀਪਰ ਹੈ ਇਹ। ਦੋ ਹਜ਼ਾਰ ਬਾਈ ਮਾਡਲ ਹੈ, ਕੰਡੀਸ਼ਨ ਕਰਿਓ ਚੈੱਕ, ਜਮਾ ਨਵੇਂ ਵਰਗੀ ਪਈ ਹੈਗੀ। ਇਹਦਾ ਰੇਟ ਤਾਂ ਹੈਗਾ ਭਰਾਵੋ ਦੋ ਲੱਖ ਰੁਪਈਆ, ਬਾਕੀ ਜੇ ਤੁਸੀਂ ਆਪਣਾ ਨਾਮ ਲੈ ਕੇ ਆਓਗੇ ਜਮਾ ਖਿੱਚ ਕੇ ਬਾਈ ਕਹਿੰਦਾ ਇੱਕ ਲੱਖ ਪਚਾਨਵੇਂ ਹਜ਼ਾਰ ਦਾ ਦੇ ਦੂੰਗਾ। ਬਹੁਤ ਹੀ ਨਵਿਆਂ ਵਰਗੀ ਕੰਡੀਸ਼ਨ ਹੈ ਰੀਪਰ ਦੀ। ਆਹ ਨੰਬਰ ਤੇ ਤੁਸੀਂ ਗੱਲ ਕਰ ਸਕਦੇ ਹੋ। ਆਜੋ ਅੱਗੇ ਤੁਹਾਨੂੰ ਦਿਖਾਉਣੇ ਆ ਨਿਊ ਵਿਸ਼ਵਕਰਮਾ ਦਾ। ਐਤਕੀ ਇਹਦੀ ਵੀ ਵਧੀਆ ਡਿਮਾਂਡ ਹੈ ਰੀਪਰ ਦੀ। ਸੋਲਾਂ ਮਾਡਲ ਆ ਇਹ, ਫੁੱਲ ਹੈਵੀ ਰੀਪਰ ਹੈਗਾ। ਆਹ ਕੰਡੀਸ਼ਨ ਕਰ ਲਓ ਤੁਸੀਂ ਚੈੱਕ, ਕੋਈ ਇਹਦੀ ਜ਼ਿਆਦਾ ਰਿਪੇਅਰ ਨਹੀਂ ਹੈਗੀ। ਬਲੇਟਾਂ ਦੇ ਪਾਸੇ ਬਦਲਣ ਵਾਲੇ ਨੇ, ਵਿੱਚ ਦੇ ਤਾਂ ਵਿੱਚ ਬਲੇਡ ਪਾਉਣੇ ਪੈਣਗੇ। ਕੋਈ ਕਿਤੋਂ ਗਲਿਆ ਸੜਿਆ ਨਹੀਂ ਹੈਗਾ, ਕੋਈ ਕਿਤੇ ਇਹਦੇ ਵੈਲਡ ਨਹੀਂ ਹੈਗਾ। ਰੇਟ ਹੈ ਇਹਦਾ ਇੱਕ ਲੱਖ ਚਾਲੀ ਹਜ਼ਾਰ ਰੁਪਈਆ, ਸੋਲਾਂ ਮਾਡਲ ਆ। ਦੇਖ ਸਕਦੇ ਹੋ ਤੁਸੀਂ, ਬਹੁਤ ਵਧੀਆ ਪਿਆ ਹੈਗਾ। ਪੈਸੇ ਵੀ ਇਹਦੇ ਬਹੁਤ ਜਾਇਜ਼ ਰੱਖੇ ਹੋਏ ਨੇਗੇ। ਜਿਹੜੇ ਵੀਰ ਨੇ ਲੈਣਾ ਹੋਵੇ ਸੋ ਆਹ ਨੰਬਰ ਤੇ ਗੱਲ ਕਰ ਲਿਓ। ਆਜੋ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਚਾਨੀ ਦੀ। ਚਾਨੀ ਦੇ ਰੀਪਰਾਂ ਦੀ ਬਹੁਤ ਡਿਮਾਂਡ ਹੈਗੀ। ਨਵੇਂ ਤਾਂ ਇਹ ਬਹੁਤ ਮਹਿੰਗੇ ਹੋ ਰਹੇ ਨੇ। ਜਿਹੜੇ ਏਰੀਏ 'ਚ ਇਹ ਚੱਲਦਾ ਹੈਗਾ, ਇੱਕ ਮਸ਼ੀਨ ਵੀ ਜਿੱਥੇ ਬਾਗੀ ਨਾ, ਉੱਥੇ ਇਹਨੇ ਬੱਲੇ ਬੱਲੇ ਕਰਾਈ ਆ। ਅਵਾਰਡ ਵੀ ਜਿੱਤਿਆ ਇਹ ਮਸ਼ੀਨ ਨੇ। ਚਾਨੀ ਬਾਈ ਸੌ ਮਾਡਲ ਹੈਗਾ ਇਹ, ਦੋ ਹਜ਼ਾਰ ਬਾਈ ਮਾਡਲ ਹੈਗਾ। ਬਹੁਤ ਹੀ ਜਾਇਜ਼ ਰੇਟ ਰੱਖਿਆ ਇਹਦਾ, ਤਿੰਨ ਲੱਖ ਤੀਹ ਹਜ਼ਾਰ ਰੁਪਈਆ। ਚੌੜੇ ਟਾਇਰਾਂ 'ਚ ਆਉਂਦਾ ਹੈਗਾ ਇਹ, ਦੇਖ ਸਕਦੇ ਹੋ ਤੁਸੀਂ। ਉੱਗਰ ਦਾ, ਰੀਲ ਦਾ ਕਿਤੋਂ ਹਲੇ ਰੰਗ ਵੀ ਨਹੀਂ ਉਤਰਿਆ ਹੈਗਾ। ਬਾਈ ਦੇ ਦੱਸਣ ਮੁਤਾਬਕ ਕਹਿੰਦਾ ਪੰਜਾਹ ਸੱਠ ਟਰਾਲੀਆਂ ਇੱਕ ਸੀਜ਼ਨ 'ਚ ਬਸ ਇਹਦੇ ਨਾਲ ਕਰੀਆਂ ਹੋਈਆਂ ਨੇਗੀਆਂ, ਬਾਕੀ ਖੜਾ ਹੀ ਰਿਹਾ ਹੈਗਾ ਰੀਪਰ। ਇਹਦੀ ਕੰਡੀਸ਼ਨ ਵੀ ਦੱਸਦੀ ਆ ਆਪਾਂ ਨੂੰ ਵੀ ਹਾਂ ਨਵਿਆਂ ਵਰਗਾ ਰੀਪਰ ਪਿਆ ਹੈਗਾ। ਇਧਰਲੇ ਪਾਸਿਓਂ ਵੀ ਕਰ ਲਿਓ ਤੁਸੀਂ ਚੈੱਕ। ਇਹਦਾ ਤਾਂ ਕਿਤੋਂ ਭਰਾਵੋ ਰੰਗ ਵੀ ਨਹੀਂ ਉਤਰਿਆ ਹੈਗਾ, ਜਮਾ ਨਵੇਂ ਵਰਗਾ ਰੀਪਰ ਪਿਆ ਹੈਗਾ। ਰੇਟ ਦੇ ਹਿਸਾਬ ਨਾਲ, ਮਾਡਲ ਦੇ ਹਿਸਾਬ ਨਾਲ ਸਭ ਕੁਝ ਜਾਇਜ਼ ਰੱਖਿਆ ਹੋਇਆ ਹੈਗਾ। ਆਜੋ ਅੱਗੇ ਤੁਹਾਨੂੰ ਦਿਖਾਉਣੇ ਆਪਾਂ ਕੇ ਐਸ ਦਾ, ਜਿਹਦੀ ਡਿਮਾਂਡ ਸਾਰਿਆਂ ਤੋਂ ਜ਼ਿਆਦਾ ਚੱਲ ਰਹੀ ਹੈਗੀ। ਬਾਈ ਮਾਡਲ ਰੀਪਰ ਹੈ ਇਹ। ਪਹਿਲਾਂ ਕੰਡੀਸ਼ਨ ਕਰ ਲਓ ਤੁਸੀਂ ਚੈੱਕ, ਜਮਾ ਨਵੇਂ ਵਰਗੀ ਪਈ ਹੈਗੀ। ਆਲਾ ਦਾਲਾ ਦੇਖ ਲਓ ਇਹਦਾ, ਕੋਈ ਇਹਦੀ ਰਿਪੇਅਰ ਨਹੀਂ ਹੈਗੀ। ਇਹਦਾ ਵੀ ਬਲੇਟਾਂ ਦੇ ਪਾਸੇ ਬਦਲਣ ਵਾਲੇ ਨੇ ਅੱਧੇ ਕ। ਆਲਾ ਦਾਲਾ ਕਰ ਲਓ ਚੈੱਕ, ਉੱਪਰੋਂ ਦੇਖ ਲਓ ਤੁਸੀਂ, ਕੋਈ ਕਿਤੇ ਇਹਦੇ ਟਾਕੀ ਨਹੀਂ, ਕਿਤੇ ਵੈਲਡ ਨਹੀਂ ਹੈਗਾ। ਆਹ ਰੀਲ ਦਾ ਦੇਖ ਲਓ ਤੁਸੀਂ, ਰੰਗ ਵੀ ਨਹੀਂ ਉਤਰਿਆ ਹੈਗਾ ਹਲੇ ਤੱਕ। ਬੋਸ ਬਾਸ ਕੋਈ ਚੀਜ਼ ਨਹੀਂ ਬਦਲੀ ਹੋਈ, ਸਾਰੀਆਂ ਪ੍ਰੋਪਰ ਨਾਲ ਦੀਆਂ ਨੇਗੀਆਂ। ਇਹਦਾ ਰੇਟ ਹੈ ਭਰਾਵੋ ਦੋ ਲੱਖ ਸੱਠ ਹਜ਼ਾਰ ਰੁਪਈਆ।
ਬਹੁਤ ਹੀ ਜਾਇਜ਼ ਰੇਟ ਰੱਖਿਆ ਹੋਇਆ ਹੈ। ਇਹੋ ਜਿਹੇ ਸਾਫ਼ ਕੰਡੀਸ਼ਨ ਵਾਲੇ ਰੀਪਰਾਂ ਦਾ ਲੋਕ ਦੋ ਅੱਸੀ ਅੱਸੀ, ਪਚਾਸੀ ਪਚਾਸੀ ਵੀ ਮੰਗੀ ਜਾਂਦੇ ਨੇਗੇ। ਬਾਈ ਨੇ ਬਹੁਤ ਹੀ ਜਾਇਜ਼ ਰੇਟ ਰੱਖੇ ਹੋਏ ਨੇ। ਬਾਕੀ ਤੁਸੀਂ ਆ ਜਿਓ ਮੌਕੇ ਤੇ, ਕੋਈ ਹਜ਼ਾਰ ਦੋ ਹਜ਼ਾਰ ਦਾ ਮਾਣ ਤਾਣ ਵੀ ਹੋ ਜਾਊਗਾ। ਤੁਸੀਂ ਕਿਸੇ ਵੀ ਕੰਪਨੀ ਦਾ ਹੋਰ ਵੀ ਕੋਈ ਰੀਪਰ ਲੈਣਾ ਹੈਗਾ ਤਾਂ ਵੀ ਲੈ ਸਕਦੇ ਹੋ। ਵਿੱਚ ਰੀਪਰ ਘੱਟ, ਜਿਵੇਂ ਨੱਬੇ ਹਜ਼ਾਰ ਦਾ, ਲੱਖ ਦਾ, ਇੱਥੋਂ ਰੀਪਰ ਸਟਾਰਟ ਹੋ ਜਾਂਦੇ ਨੇ। ਤੁਸੀਂ ਘੱਟ ਰੇਟ ਵਾਲਾ ਵੀ ਲੈ ਸਕਦੇ ਹੋ। ਜੇ ਤੁਸੀਂ ਅਲੱਗ ਤੋਂ ਕੋਈ ਵੇਚਣਾ ਹੈਗਾ ਜਾਂ ਕੋਈ ਵਿੱਚ ਕਟਾ ਕੇ ਲੈਣਾ, ਤਾਂ ਵੀ ਤੁਸੀਂ ਬਾਈ ਨਾਲ ਕਨੈਕਟ ਕਰ ਸਕਦੇ ਹੋ। ਨੋਟ ਕਰ ਲਿਓ ਜੀ, ਲੌਂਗੋਵਾਲ ਪਿੰਡ ਹੈਗਾ, ਪਿੰਡੀ ਢਿੱਲਵਾਂ। ਨੰਬਰਾਂ ਉੱਤੇ ਸਕਰੀਨ ਤੇ ਚੱਲਦਾ ਹੈ। ਲਾਹਾ ਖੱਟ ਲਓ ਛੇਤੀ ਤੋਂ ਛੇਤੀ। ਧੰਨਵਾਦ।